ਹਾਂਜੀ ਅੱਜ ਸੇਖਣ ਪਰਸੇ ਆਰੰਭ ਕਰਵਾਇਆ ਅੱਜ 6 ਜੂਨ 1984 ਦੇ ਮਹਾਨ ਸ਼ਹੀਦ ਬਾਬਾ ਕੌਮ ਸੰਤ ਬਾਬਾ ਜਨੈਤ ਸਿੰਘ ਖਾਲਸਾ ਪੰਡਤਰਾ ਵਾਲੇ ਅਤੇ ਅਮਰਸ਼ੀਰਤ ਭਾਈ ਮਨੀ ਸਿੰਘ ਬਨਾਥਾਰਾ ਸਿੰਘ ਜਰਨ ਸ਼ਬੀਖ ਸਿੰਘ ਤੇ ਸੁਮੂ ਸਿੰਘਾ ਸਿੰਘਣੀਆਂ ਜਿਨ੍ਹਾਂ ਨੇ 6 ਜੂਨ 1984 ਨੂੰ ਟੈਂਕਾਂ ਤੇ ਤੋਪਾਂ ਦਾ ਮੁਕਾਬਲਾ ਕਰਦੇ ਹੋ ਸ਼ਹੀਦੀਆਂ ਪ੍ਰਾਪਤ ਕੀਤੀਆਂ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਅੱਜ ਖੰਡਪਾਟ ਸਾਹਿਬਾਂ ਦੇ ਆਰੰਭ ਹੋਇਆ 6 ਤਰੀਕ ਨੂੰ ਉਹਨਾਂ ਦੇ ਭੋਗ ਜਿਹੜੇ ਆ ਤੋਂ ਮਹਿਨ ਕੇ ਔਰ ਖੰਡਪਾਟ ਸਾਹਿਬ ਦੇ ਭੋਗ ਤੋਂ ਉਪਰੰਤ ਕੀਰਤਨ ਹੋਊਗਾ ਔਰ ਕੀਰਤਨ ਤੋਂ ਬਾਅਦ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਔਰ ਉਹਨੂੰ ਸੇਠ ਪਰਿਵਾਰਾਂ ਨੂੰ ਜੁਪੈ ਦੇ ਕੇ ਸਨਮਾਨਿਤ ਕਰੂਗੀ ਮੈਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਦਾ ਕਿ ਇੱਥੇ ਜਾਂ ਹੋਰ ਵੀ ਸਿੱਖ ਜਥੇਬੰਦੀਆਂ ਨੂੰ ਇੱਥੇ ਸ਼ੀਤਾਂ ਦੇ ਪਰਿਵਾਰਾਂ ਨੇ ਜਿਹੜਾ ਹੈ ਉਹ ਗੁੱਮੀ ਬਸ ਬਣਾਉਂਦਾ ਹੈ ਜਿਨ੍ਹਾਂ ਦੇ ਪਰਿਵਾਰਾਂ ਤੇ ਜੀ ਸ਼ੂਦ ਹੋਏ ਔਰ ਜਿਹੜੇ ਹੰਝੂ ਤਰਦ ਤੇ ਦੁੱਖ ਲੈ ਕੇ ਇੱਥੇ ਆਉਣਗੇ ਪਰ ਇਸ ਟਾਈਮ ਤੇ ਉੱਤੇ ਕੋਈ ਵੀ ਜਿਹੜੀ ਹੈ ਉਹ ਕਰਪੜ ਜਾਂ ਇੱਥੇ ਕਿਸੇ ਤਰ ਕਿਸਮ ਦੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਆਹ ਹਾਲ ਤੱਕ ਸਾਹਬ ਤੇ ਤੇ ਜੇਕਰ ਗੱਜ ਤੋਂ ਕੋਈ ਸਰੂਪੇ ਨਹੀਂ ਲੈਣਾ ਚਾਹੁੰਦਾ ਤੇ ਪੁੱਜੇ ਸਿੰਘ ਸਹਿਬਾਨ ਜਿਹੜੇ ਆ ਉਹ ਸਰੂਪੇ ਦੇਣਾ। ਮੈਂ ਅਹੀ ਵੀ ਚਿੰਦਾਨ ਦੇ ਪਰਿਵਾਰ ਆ ਉਹਨਾਂ ਤੋਂ ਸਰੂਪਾ ਨਹੀਂ ਲੈਣਾ ਚਾਹੁੰਦੇ। ਔਰ ਸੰਤਾਲੇ ਪਰਿਵਾਰ ਦੇ ਬਾਕੀ ਤੋਂ ਹੋਰ ਵੀ ਛੀਤਾਨ ਦੇ ਪਰਿਵਾਰਾਂ ਨੂੰ ਮੈਂ ਬੇਨਤੀ ਕਰਨੀ ਚਾਹਣਾ ਕਿ ਕਾਲ ਤਖਸਾਲ ਤੇ ਪਹੁੰਚਣ ਤੇ ਸ਼ਰੋਮਰੀ ਗੁਰਦਰਾਪਨ ਕਮੇਟੀ ਦਾ ਜਿਹੜੇ ਸਿੰਘ ਸਹਿਬਾਨ ਹੋਣਗੇ ਉਹਨਾਂ ਤੋਂ ਸਬੂਤੇ ਪ੍ਰਾਪਤ ਕਰਨ ਔਰ ਇਥੇ ਸ਼ਾਂਤੀ ਬਣਾਈ ਰੱਖਣ। ਇੱਥੇ ਕਿਸੇ ਕਿਸਮ ਦੀ ਕੋਹਲੜਬਾਜੀ ਜਾਂ ਇੱਥੇ ਕਿਸਮ ਦਾ ਕੋਹੋਰ ਕੋਹ ਖਰਾਬਾ ਜਿਹੜਾ ਨਹੀਂ ਹੋਣਾ ਚਾਹੀਦਾ ਕਿਉਂਕਿ ਸਾਡਾ ਬਹੁਤ ਵੱਡਾ ਇੱਕ ਸਿੱਖਾਂ ਦਾ ਤਖਤ ਆ। ਇਹ ਸਤ ਤਖਤ ਦੇ ਉੱਤੇ ਕੇਵਲ ਤੇ ਕੇਵਲ ਆ ਕੇ ਸ਼ਰਧਾ ਤੇ ਸਤਿਕਾਰ ਪੇ ਕਰਨ ਦੇ ਹੱਥ ਲਾ ਕੇ ਸਾਰੀ ਸੇਕ ਸਰ ਤੋਂ ਜੱਜਦਾਰ ਦੇ ਇੱਕ ਸਾਲ ਦੇ ਵਿਚਕਾਰ ਜਿਹੜਾ ਸਵਾਲ ਫੈਲਾਇਆ ਇਹ ਇੱਕ ਸਾਲ ਦੇ ਮੰਚ ਬਣੀ ਦੁੱਤਾ ਹੈ। ਵੇਖੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਟਕਰਾਅ ਕੋਈ ਨਹੀਂਗਾ। ਕਰਗਾਜ ਸਾਹਿਬ ਨੂੰ ਜਿਸ ਤਰੀਕੇ ਨਾਲ ਬਣਾਇਆ ਗਿਆ ਉਹਦਾ ਰੋਸ ਆ ਸਿੱਖ ਜਥੇਬੰਦੀਆਂ ਵਿੱਚ ਸਿੱਧਾਂ ਦੇ ਪਰਿਵਾਰਾਂ ਚ ਉਹ ਸਰਪ੍ਰਿਵਾਨਤ ਨਹੀਂਗੇ ਤੇ ਸਰਪ੍ਰਿਵਾਨਤ ਜਿਹੜਾ ਤੁਸੀਂ ਸੁਪਾ ਜਿਹੜਾ ਹੈ ਉਹ ਸਿੱਧਾਂ ਦੇ ਪਰਿਵਾਰ ਜਿਹੜਾ ਲੈਣਾ ਚਾਹੁੰਦੇ ਹੋ ਹੋਰ ਕੋਈ ਟਕਰਾਅ ਨਹੀਂ ਘਟਕਰਾਕ ਤਾਂ ਟਕਰਾਅ ਤਾਂ ਕੋਈ ਹੈ ਨਹੀਂਗਾ ਇੱਥੇ ਟਕਰਾਅ ਕਰਨ ਵਾਸਤੇ ਥੋੜਾ ਆਉਣਾ ਇੱਥੇ ਤਾਂ ਕੇਵਲ ਤੇ ਕੇਵਲ ਹਿੰਦਤ ਮਸਤ ਹੋਣ ਵਾਸਤੇ ਆਉਣਾ ਇੱਥੇ ਕਿਸੇ ਤਰ੍ਹਾਂ ਦੀ ਕੋਈ ਖਰਾਬੀ ਨਹੀਂ ਹੋਣੀ ਜਦ ਦੀ ਸ਼ਾਂਤੀ ਰਹਿਣੀ ਕੋਈ ਸਰ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਜੋ 1984 ਦੇ ਵਿੱਚ ਪੰਜਾਬ ਸਰਕਾਰ ਨੇ ਸ਼ਾਮੂ ਜੀ ਦੇ ਪਾਤਸ਼ਾਹੀ ਜੀ ਦੇ ਛੇਤੀ ਗੁਰਪੁਰਪੁਰ ਦੇ ਸਬੰਧ ਵਿੱਚ ਵੱਡੀ ਸੰਗਤ ਇਸ ਸਥਾਨ ਦੇ ਉੱਤੇ ਜੁੜੀ ਹੋਈ ਤੇ ਤੇ ਅਟੈਕ ਕਰਕੇ ਬਹੁਤ ਵੱਡਾ ਬੱਚਿਆਂ ਨੂੰ ਬਜ਼ੁਰਗਾਂ ਨੂੰ ਬੀਬੀਆਂ ਨੂੰ ਮਾਣਿਆਂ ਨੂੰ ਉਹਨਾਂ ਸਾਰਿਆਂ ਨੂੰ ਕੋਹ ਕੋ ਕੇ ਸ਼ਹੀਦ ਕੀਤਾ ਸਿੱਖ ਪੰਥ ਦਾ ਵੱਡਾ ਸਰਮਾਇਆ ਸਿੱਖ ਪੰਥ ਦੀ ਸਰਮੌਰ ਛਕੀਅਤ 22 ਸਦੀ ਦੇ ਮਹਾਨ ਸਿੱਖ ਸ਼ੰਤ ਬਾਬਾ ਜਨਰਲ ਸਿੰਘ ਜੀ ਖਾਲਸਾ ਪਿੰਡਰਾਵਾਲਿਆਂ ਨੇ ਉਹਨਾਂ ਨੇ ਤੇ ਉਹਨਾਂ ਦੇ ਸਾਥੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਭਾਈ ਠਾਰਾ ਸਿੰਘ ਜੀ ਤੇ ਜਨਰਲ ਸ਼ਵੇਕ ਸਿੰਘ ਜੀ ਤੇ ਸਮੁੱਚੇ ਉਹਨਾਂ ਦੇ ਸਾਥੀਆਂ ਨੇ ਫੌਜ ਫੌਜ ਨੂੰ ਫੇਚਣੇ ਵੀ ਚਵਾਏ ਔਰ ਇਥੇ ਰਣ ਤੱਤੇ ਦੇ ਵਿੱਚ ਟੱਕਰਾ ਕਰਕੇ ਛੇੜੀਆਂ ਵੀ ਪਾਈਆਂ ਉਹਨਾਂ ਪਵਿੱਤਰ ਛੇੜਾਂ ਨੂੰ ਸੋ ਮਾਰਕੋਤ ਹਰ ਸਾਲ ਦੀ ਤਰ੍ਹਾਂ ਅਖੰਡ ਪਾਠ ਸਾਹਿਬ ਦੀ ਪਰੰਪਰਾ ਕੀਤੀ ਗਈ ਆ। ਬਾਰसों 7:30 ਵਜੇ ਨੌਵੇਂ ਮਹੱਲੇ ਦੇ ਸ਼ਲੋਕਾਂ ਤੋਂ ਬਾਅਦ 8:00 ਵਜੇ ਉੱਤੇ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋ ਜਾਣੀ। ਤੇ ਫਿਰ 8:00 ਵਜੇ ਥੱਲੇ ਸਾਜ ਜੀ ਦੀ ਬਾੜ ਤਖਤ ਜੀ ਅਕਾਲ ਪਾਠ ਸਾਹਿਬ ਦੇ ਫਜ਼ੀਲ ਤੋਂ ਜਿਸਲੇ ਸਮਾਪਤ ਹੁੰਦੀ ਤੇ ਨਾਲ ਇੱਕ ਕੀਰਤਨ ਪ੍ਰਭ ਹੋ ਜਾਣਾ। ਅਰਦਾਸ ਬੇਨਤੀ ਕਰਕੇ ਸਤਗੁਰਾਂ ਦੇ ਚਰਨਾਂ ਵਿੱਚ ਹੋਕਮਨਾਮ ਹੋਕਾ ਨਾਮਾ ਲੈ ਕੇ ਜਿਹੜੇ ਮਹਾਨ ਸ਼ਹੀਦ ਆ ਉਹਨਾਂ ਪਰਿਵਾਰਾਂ ਨੂੰ ਸਰਪਾਉ ਦੀ ਵੀ ਬਖਸ਼ਿਸ਼ ਹੋਣੀ ਹੈ। ਸੋ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਇਹ ਜਿਹੜਾ ਸ਼ਹੀਦਾਂ ਦਾ ਆਪਾਂ ਮਨਾਉਨੇ ਆ 6 ਜੂਨ ਦਾ ਦਿਹਾੜਾ ਇਹ ਸ਼ਹੀਦਾਂ ਨੂੰ ਸਮਰਪਿਤ ਹੁੰਦਾ ਇੱਥੇ ਨਾ ਤਾਂ ਕੋਈ ਕਿਸੇ ਕਿਸਮ ਦੀ ਜਿਹੜਾ ਮਨੁੱਖ ਦੇ ਵਿੱਚ ਹੁੰਦੀ ਪਈ ਕੋਈ ਕਿਸ ਦੀ ਲਾਲਸਾ ਕਿਉਂਕਿ ਇਹ ਕੇਵਲ ਤਾਂ ਕੇਵਲ ਸ਼ਹੀਦਾਂ ਨੂੰ ਸਮਰਪਿਤ ਆ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਾਦ ਚੜ ਕੇ ਆਓ ਵੀ ਤੇ ਫਿਰ ਸ਼ਾਂਤੀਪੂਰਵਕਾਂ ਇਹ ਸਾਰਾ ਜਿਹੜਾ ਆ ਉਹਨਾਂ ਮਹਾਨ ਸ਼ਹੀਦਾਂ ਦਾ ਇਹ ਦਿਹਾੜਾ ਜਿਹੜਾ ਸਾਰੇ ਮੁਰਾਈਏ ਸੋ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੁਹਾਡੀ ਕਿਉਂ ਜਿਹੜਾ ਬਾਤ ਬਾਤ ਚੱਲ ਰਿਹਾ ਸੀ ਜਤੂਮਾ ਸਾਹਿਬ ਦੇ ਨਾਲ ਸੁਖਾਵਾ ਕਾਲਜ ਕੋਈ ਨਾ ਗੁਰੂ ਸਾਹਿਬ ਗੁਰੂ 6ਵੇਂ ਪਾਚਾ ਗੁਰੂ ਚੌਥੇ ਪਾਚਾ ਬੈਠੇ ਆ ਜੀ ਜੀ ਸਾਕਾਵਾਂ ਮਾਹੌਲ ਉਹਨੇ ਆਪ ਹੀ ਸਭ ਕੁਝ ਨੇ ਬਣਾ ਲੈਣਾ ਆਪ ਧੰਨਵਾਦ ਬਹੁਤ ਸੈਂਕੜੇ ਪ੍ਰਾਪਰਟੀ ਬੇਚਣੇ ਔਰ ਖਰੀਦਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز